ਸਾਡੇ ਨਾਲ ਨੇ ਬੀਜੇਪੀ ਦੇ ਯੂਥ ਆਗੂ ਰਾਹੁਲ ਪੜੀਆ ਜੀ, ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਦਾ ਮਾਹੌਲ ਰਿਹਾ, ਕਿਸ ਤਰ੍ਹਾਂ ਦੀਆਂ ਉਹਨਾਂ ਨੂੰ ਵੋਟਾਂ ਨੂੰ ਲੈ ਕੇ ਉਹਨਾਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ ਅਤੇ ਕਿਸ ਤਰ੍ਹਾਂ ਦਾ ਉਹਨਾਂ ਦਾ ਦਿਨ ਗਿਆ। ਹਾਂਜੀ, ਕਿਸ ਤਰ੍ਹਾਂ ਦੇ ਰਿਹਾ ਜੀ ਤੁਹਾਡਾ ਸਾਰਾ ਦਿਨ?
ਬਹੁਤ ਸ਼ਾਂਤੀਪੂਰਨ ਹੋਇਆ ਸਾਰਾ ਤੇ ਬਾਕੀ VOTING ਵਧੀਆ ਹੋ ਗਈ ਸਾਰੀ। ਛੇ ਸੌ ਅੱਸੀ ਵੋਟਾਂ ਲਗਭਗ ਪੋਲ ਹੋਈਆਂ ਨੇ। ਤਕਰੀਬਨ ਇੱਕ ਹਜ਼ਾਰ ਚੌਦਾਂ ਵੋਟ ਸੀ ਤੇ ਛੇ ਸੌ ਅੱਸੀ ਦੇ ਕਰੀਬ ਕਰੀਬ, ਕੋਈ ਇੱਕ ਦੋ ਵੱਧ ਘੱਟ ਹੋ ਜੇ ਤੇ ਪਤਾ ਲੱਗ ਜਾਏਗਾ।
ਟੋਟਲ ਵੋਟਾਂ ਕਿੰਨੀਆਂ ਸੀ? ਯਾਨੀ ਕਿ ਸੱਤਰ ਪਰਸੈਂਟ ਦੇ।
ਹਾਂ, ਸੱਤਰ ਪਰਸੈਂਟ ਲਗਭਗ। ਮੇਰੇ ਹਿਸਾਬ ਨਾਲ ਸਭ ਤੋਂ ਵੱਧ ਵੋਟ ਇਸੇ ਵਾਰਡ ਦੀ ਪੋਲ ਹੋਈ ਹੈ।
ਚਾਰ ਨੂੰ ਫਿਰ ਕਿਸ ਤਰ੍ਹਾਂ ਦੇ ਨਤੀਜਿਆਂ ਦੀ ਇਹ, ਉਡੀਕ ਹੈ?
ਬਹੁਤ ਵਧੀਆ ਨਤੀਜੇ ਆਉਣਗੇ ਚਾਰ ਤਰੀਕ ਨੂੰ ਤੇ ਬਾਕੀ ਉਮੀਦ ਹੈ ਪੂਰੀ।
ਆਸ਼ੂ ਜੀ, ਕਿਸ ਤਰ੍ਹਾਂ ਦਾ ਮਾਹੌਲ ਰਿਹਾ ਸਾਰਾ ਦਿਨ ਜੀ?
ਭਾਜੀ ਬਹੁਤ ਵਧੀਆ ਮਾਹੌਲ ਰਿਹਾ ਜੀ, ਬੜੀ ਸ਼ਾਂਤੀ ਨਾਲ ਵੋਟਾਂ ਪਾਈਆਂ ਜੀ। ਸਾਡੇ ਕੈਮਰੇ ਸਾਈ ਦੱਸਦੇ ਆ, ਡੇਢ ਸੌ ਦੀ ਪਲੱਸ ਲੀਡ ਨਾਲ ਆਪਾਂ ਪੰਨੂ ਸਾਹਿਬ ਦੀ ਝੋਲੀ 'ਚ ਵੋਟਾਂ ਪਾਵਾਂਗੇ ਜੀ।
ਅੱਛਾ, ਯਾਨੀ ਕਿ ਇੰਨਾ ਕੌਨਫੀਡੈਂਸ ਆ ਵੀ ਇਹ ਚ- ਚਾਰ ਤੋਂ ਪਹਿਲੇ ਤੁਸੀਂ ਨ- ਅ, ਐਲਾਨ ਜਿਹੜਾ ਵਾ ਨਤੀਜੇ ਘੋਸ਼ਿਤ ਕਰ ਦਿਓ।
ਬਿਲਕੁਲ ਜੀ ਬਿਲਕੁਲ, ਡੇਢ ਸੌ ਦੀ ਲੀਡ। ਮੈਂ ਕਿਹਾ ਆਪਾਂ ਜਸ਼ਨ ਭਾਜੀ ਅੱਜ ਹੀ ਮਨਾ ਲਿਆ, ਡੇਢ ਸੌ ਤੋਂ ਪਲੱਸ ਲੀਡ ਆਏਗੀ ਭਾਜੀ ਝਾੜੂ ਦੀ, ਨੋਟ ਕਰ ਲਓ ਕੈਮਰੇ 'ਚ ਤੁਸੀਂ।
ਅੱਛਾ, ਤੇ ਆਪਾਂ ਚਾਰ ਨੂੰ ਫੇਰ ਆਉਣਾ ਜੇ?
ਬਿਲਕੁਲ ਭਾਜੀ ਬਿਲਕੁਲ, ਡੇਢ ਸੌ ਤੋਂ ਘਟੇਗੀ ਨਹੀਂ, ਵਧੇਗੀ ਭਾਜੀ।
ਫਿਰ ਫੋਨ ਨਹੀਂ ਬੰਦ ਕਰਨਾ?
ਨਹੀਂ ਨਹੀਂ ਭਾਜੀ, ਡੇਢ ਸੌ ਤੋਂ ਵਧੇਗੀ, ਘਟੇਗੀ ਨਹੀਂ, ਘਟੇਗੀ ਨਹੀਂ, ਵਧੇਗੀ ਭਾਜੀ।
ਹੈਂ, ਪ੍ਰੋਮਿਸ ਹੋ ਗਿਆ।
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ।
ਚਾਰ ਨੂੰ ਅਸੀਂ ਆਪਾਂ ਬਾਰਾਂ ਵਜੇ ਤੁਹਾਡੇ ਕੋਲ ਬਾਈਟ ਕਰਨ ਆਵਾਂਗੇ।
ਚਾਰ ਨੂੰ ਫੇਰ ਆਪਾਂ ਬਾਈਟ ਕਰਾਂਗੇ। ਮੈਂ ਕਿਹਾ ਜੀ ਚਾਰ ਨੂੰ ਭਾਜੀ ਆਪਾਂ ਤੁਹਾਡੇ ਕੋਲ Epunjab ਚੂੜੀਆਂ ਤੇ ਫੇਰ ਆਪਾਂ ਬਾਈਟ ਕਰਾਂਗੇ। ਉਧਰ ਆਪਾਂ ਜਸ਼ਨ ਅੱਜ ਹੀ ਮਨਾ ਲਿਆ ਭਾਜੀ, ਡੇਢ ਸੌ ਤੋਂ ਪਲੱਸ ਲੀਡ ਆਏਗੀ ਸਾਡੀ।
ਜਸ਼ਨ ਜਸ਼ਨ ਜਿਹੜਾ ਮਹਿੰਗਾ ਕਿਸੇ ਪੈ ਜਾਂਦਾ ਜੀ।
ਨਹੀਂ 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 ਭਾਜੀ, ਇਹ ਤੁਹਾਨੂੰ ਪਤਾ ਲੱਗ ਹੀ ਜਾਣਾ ਚਾਰ ਨੂੰ, ਚਾਰ ਕਿਹੜੀ ਦੋ ਦਿਨ ਰਹਿ ਗਏ ਭਾਜੀ।
ਤੇ ਸ਼ਹਿਰ ਦਾ ਮਾਹੌਲ?
ਸ਼ਹਿਰ ਦਾ ਵਧੀਆ ਮਾਹੌਲ ਆ ਭਾਜੀ, ਪੰਨੂ ਸਾਹਿਬ ਮੇਰੇ ਹਿਸਾਬ ਨਾਲ ਘੱਟੋ ਘੱਟ ਸੱਤ ਅੱਠ ਸੌ ਦੀ ਲੀਡ ਜਾਣਗੇ ਜੀ।
ਇਹ ਵੀ ਨੋਟ ਕਰ ਲਈਏ।
ਕਰ ਲਓ ਭਾਜੀ।
ਸੱਤ ਅੱਠ ਸੌ,
ਬਿਲਕੁਲ ਬਿਲਕੁਲ, ਸੱਤ ਅੱਠ ਸੌ ਦੀ ਲੀਡ ਜਾਏਗੀ ਜੀ।
ਇਹ ਵੀ ਬਾਰਾਂ ਵਜੇ।
ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ। ਆਸ਼ੂ ਵਰਮਾ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਵੀ ਕੌਨਫੀਡੈਂਸ ਨਾਲ ਕਹਿ ਰਿਹਾ ਕਿ ਉਹਨਾਂ ਦੀ ਜਿਹੜੀ ਵਾਰਡ ਨੰਬਰ ਗਿਆਰਾਂ ਉਹਦੇ ਵਿੱਚ ਪੰਨੂ ਸਾਹਿਬ ਜਿਹੜੇ ਨੇ, ਆਮ ਆਦਮੀ ਪਾਰਟੀ ਜਿਹੜੀ ਆ ਉਹ ਡੇਢ ਸੌ ਤੋਂ ਵੱਧ ਪਲੱਸ ਜਿਹੜੀਆਂ ਉਹ ਵੋਟਾਂ ਲੈ ਕੇ ਜਿੱਤ ਪ੍ਰਾਪਤ ਕਰੇਗੀ ਤੇ ਅਤੇ ਸ਼ਹਿਰ ਜਿਹੜਾ ਵਾ ਫਤਿਹਗੜ੍ਹ ਚੂੜੀਆਂ, ਇਹਨਾਂ ਮੁਤਾਬਕ, ਇਹਨਾਂ ਦੇ ਦਾਅਵਿਆਂ ਮੁਤਾਬਕ ਸੱਤ ਅੱਠ ਸੌ ਦੀ ਜਿਹੜੀ ਲੀਡ ਆ ਉਹ ਸ਼ਹਿਰ ਚੋਂ ਆਮ ਆਦਮੀ ਖੜੇਗੀ। ਬਾਕੀ ਜਿਹੜੇ ਨਤੀਜੇ ਨੇ ਚਾਰ ਨੂੰ ਆਉਣੇ ਆ, ਸਾਰਾ ਜਿਹੜਾ ਨਤੀਜਿਆਂ ਦਾ ਐਲਾਨ ਆ, ਬ- ਜੋ ਸਾਰਾ ਕੁਝ ਸਾਹਮਣੇ ਆ ਉਹ ਚਾਰ ਤਰੀਕ ਨੂੰ ਆ ਜਾਣਾ, ਫਿਰ ਇਹਨਾਂ ਨੂੰ ਮਿਲਾਂਗੇ। ਜੋ ਵੀ ਇਹਨਾਂ ਦੇ ਦਾਅਵੇ ਆ, ਜੇ ਸੱਚ ਹੁੰਦੇ ਆ, ਝੂਠ ਹੁੰਦੇ ਆ, ਉਹ ਚਾਰ ਤਰੀਕ ਨੂੰ ਪਤਾ ਲੱਗੇਗਾ। ਇਹਨੇ ਵਾਰਡ ਨੰਬਰ ਗਿਆਰਾਂ ਤੋਂ ਕਾਂਗਰਸ ਦੇ ਯੂਥ ਆਗੂ ਅਭਿਸ਼ੇਕ ਵਰਮਾ, ਗੱਲਬਾਤ ਕਰਦੇ ਹਾਂ। ਵੋਟਾਂ ਸਮਾਪਤ ਹੋ ਗਈਆਂ, ਕਿਸ ਤਰ੍ਹਾਂ ਦਾ ਮਾਹੌਲ ਰਿਹਾ ਤੁਹਾਡੀ ਵਾਰਡ 'ਚ, ਕਿਸ ਤਰ੍ਹਾਂ ਦੀ ਆਸ ਰੱਖਦੇ ਹੋ?
ਹਾਂਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਸਾਡੀ ਵਾਰਡ ਦੇ ਵਿੱਚ ਬਹੁਤ ਪੀਸਫੁਲੀ ਇਲੈਕਸ਼ਨ ਹੋਈ ਹੈ। ਬਹੁਤ ਵਧੀਆ ਤਰੀਕੇ ਨਾਲ ਲੋਕਾਂ ਨੇ ਆਪਣਾ ਮਤਦਾਨ ਕੀਤਾ ਹੈ ਤੇ ਸਭ ਤੋਂ ਵੱਡੀ ਗੱਲ ਆਹ ਹੈ ਕਿ ਲੋਕਾਂ ਨੇ ਖੁਸ਼ੀ ਨਾਲ ਵੋਟਾਂ ਪਾਈਆਂ ਨੇ ਤੇ ਉਹਨਾਂ ਨੇ ਜਿਸ ਨੂੰ ਵੀ ਮਤਦਾਨ ਕੀਤਾ ਹੈ, ਬਹੁਤ ਵਧੀਆ ਤਰੀਕੇ ਨਾਲ ਕੀਤਾ ਹੈ। ਤੇ ਸਭ ਤੋਂ ਵੱਡੀ ਗੱਲ, ਮੇਰੇ ਫਾਦਰ, ਮੇਰੇ ਮਦਰ ਇੱਥੋਂ ਦੇ ਕਾਉਂਸਲਰ ਨੇ ਵਾਰਡ ਵਾਰਡ ਨੰਬਰ ਗਿਆਰਾਂ ਦੇ, ਤੇ ਉਹਨਾਂ ਨੇ ਲੋਕਾਂ ਲਈ, ਹਾਂਜੀ, ਸੀਮਾ ਵਰਮਾ ਜੀ, ਉਹ ਸ਼੍ਰੀਮਤੀ ਸੀਮਾ ਵਰਮਾ ਜੀ, ਉਹਨਾਂ ਨੇ ਇੰਨਾ ਕੰਮ ਲੋਕਾਂ ਲਈ ਕੀਤਾ, ਮੇਰੇ ਫਾਦਰ ਸਾਹਿਬ ਨੇ ਇੰਨਾ ਕੰਮ ਲੋਕਾਂ ਲਈ ਕੀਤਾ ਕਿ ਲੋਕੀ ਖੁਸ਼ੀ ਨਾਲ ਉਹਨਾਂ ਨੂੰ ਵੋਟ ਪਾਉਣ ਲਈ, ਹਾਂਜੀ, ਸੁਰੇਸ਼ ਬਬਲੂ ਜੀ, ਔਰ ਉਹਨਾਂ ਲੋਕਾਂ ਨੇ ਖੁਸ਼ੀ ਨਾਲ ਉਹਨਾਂ ਨੂੰ ਵੋਟ ਪਾਉਣ ਲਈ ਉਤਸ਼ਾਹਿਤ ਹਨ ਤੇ ਉਹਨਾਂ ਨੇ ਅਹ, ਵੱਧ ਤੋਂ ਵੱਧ ਚੜ੍ਹ ਕੇ ਸਾਨੂੰ ਬਲ ਬਖਸ਼ਿਆ ਤੇ ਉਹਨਾਂ ਨੇ ਕੀ ਕਹਿੰਦੇ ਆ ਬਹੁਤ ਸਾਰਾ ਪਿਆਰ ਦਿੱਤਾ ਵਾਰਡ ਨੰਬਰ ਗਿਆਰਾਂ ਨੇ।
ਸੀਮਾ ਸੀਮਾ ਵਰਮਾ, ਅ, ਸੁਰੇਸ਼ ਬਬਲੂ।
ਤੇ ਅਸੀਂ ਆਸ ਕਰਦੇ ਹਾਂ ਕਿ ਬਹੁਤ ਵਧੀਆ ਲੀਡ ਨਾਲ ਅਸੀਂ ਜਿੱਤਾਂਗੇ ਤੇ ਇਹ ਸਾਰਿਆਂ ਸਾਰਿਆਂ ਤੋਂ ਮੇਰੇ ਖਿਆਲ ਨਾਲ ਹੀ ਵੱਧ ਹੀ ਜਿੱਤਾਂਗੇ।
ਕਿਸ ਤਰ੍ਹਾਂ ਦੀ ਆਸ ਕਰਦੇ ਹੋ?
ਜੋ ਲੋਕਾਂ ਦੇ ਮਤਲਬ ਰਿਵਿਊਜ਼ ਹਨ, ਜੋ ਲੋਕੀ ਵੋਟ ਪਾਉਣ ਤੋਂ ਬਾਅਦ ਸਪੈਸ਼ਲ ਆ ਕੇ ਖੁਸ਼ ਹੋ ਕੇ ਸਾਨੂੰ ਮਿਲੇ ਨੇ, ਠੀਕ ਹੈ, ਉਸ ਹਿਸਾਬ ਨਾਲ ਤੇ ਇੱਦਾਂ ਹੀ ਲੱਗ ਰਿਹਾ ਕਿ ਅਸੀਂ ਬਹੁਤ ਵਧੀਆ ਲੀਡ ਨਾਲ ਜਿੱਤਾਂਗੇ।
ਗਿਆਰਾਂ ਵਾਰਡ 'ਚ ਅਹ, ਤੁਹਾਡੇ ਅਹ, ਪਰਿਵਾਰਕ ਮੈਂਬਰ ਵੀ ਆਮ ਆਦਮੀ ਵਾਲ ਸੀਗੇ, ਉਹਨਾਂ ਦਾ ਵੀ ਦਾਅਵਾ ਵੀ ਡੇਢ ਸੌ ਵੋਟ ਤੋਂ ਪਲੱਸ ਜਿੱਤਾਂਗੇ ਤੇ ਇੱਧਰ ਵੀ ਦਾਅਵਾ ਵਾ।
ਭਾਜੀ।
ਹੁਣ ਚਾਰ ਤਰੀਕ ਨੂੰ ਤੁਸੀਂ ਵੀ ਆਸਵੰਦ ਕਰਦੇ ਹੋ, ਉਹ ਵੀ ਆਸ ਨੇ, ਚਾਰ ਨੂੰ ਪਤਾ ਲੱਗੇਗਾ।
ਵੇਖੋ, ਆਸ ਸਾਰੇ ਇੱਕ ਨੂੰ ਹੁੰਦੀ ਹੈ, ਆਸ ਹਰ ਇੱਕ ਨੂੰ ਹੁੰਦੀ ਹੈ, ਆਸ ਰੱਖਣੀ ਵੀ ਚਾਹੀਦੀ ਹੈ, ਪਰ ਸਾਨੂੰ ਇੱਦਾਂ ਲੱਗਦਾ ਹੈ ਕਿ ਜੋ ਮੇਰੇ ਫਾਦਰ ਸਾਹਿਬ ਨੇ ਕੰਮ ਕੀਤੇ ਨੇ ਪਿਛਲੇ ਪੰਜ ਸਾਲਾਂ ਦੇ ਵਿੱਚ ਤੇ ਆਹ ਦੋ ਸਾਲਾਂ ਦੇ ਵਿੱਚ ਜੋ ਕੰਮ ਕੀਤੇ ਨੇ, ਮੇਰੇ ਖਿਆਲ ਨਾਲ ਇੱਦਾਂ ਕੋਈ ਕਰ ਨਹੀਂ ਸਕਦਾ। ਜੋ ਉਹਨਾਂ ਨੇ ਇਹ ਕੀ ਕਹਿੰਦੇ ਆ ਲੋਕਾਂ ਦੇ ਰਾਸ਼ਨ ਕਾਰਡ ਤੋਂ ਲੈ ਕੇ, ਪੈਨਸ਼ਨਾਂ ਤੋਂ ਲੈ ਕੇ, ਜੋ ਜੋ ਹੋਣੇ ਚਾਹੀਦੇ ਆ ਐਮ ਸੀ ਲਈ, ਜਿਹੜੇ ਜਿਹੜੇ ਜ਼ਰੂਰੀ ਕੰਮ ਹੋਣੇ ਚਾਹੀਦੇ ਨੇ, ਉਹ A to Z ਸਾਰੇ ਕੰਪਲੀਟ ਕੀਤੇ ਨੇ। ਜੇ ਕਿਸੇ ਦਾ ਕੱਚਾ ਘਰ ਬਣਨ ਵਾਲਾ ਸੀ, ਉਹ ਵੀ ਬਣਾਇਆ, ਅ, ਮਤਲਬ ਕੀ ਕਹਿੰਦੇ ਉਹਨਾਂ ਨੂੰ ਵੀ ਪੈਸੇ ਪਾਏ ਨੇ। A to Z ਜੋ ਸੁਵਿਧਾਵਾਂ ਕੀ ਕਹਿੰਦੇ ਆ ਗੌਰਮੈਂਟ ਦੀਆਂ ਹੈਗੀਆਂ ਨੇ, ਹਰ ਇੱਕ ਦੇ ਘਰ ਪਹੁੰਚਾਈਆਂ ਨੇ। ਤੇ ਇਸ ਲਈ ਕੀ ਕਹਿੰਦੇ ਮੈਨੂੰ ਲੱਗਦਾ ਕਿ ਅਸੀਂ ਸ- ਅਹ ਕੀ ਕਹਿੰਦੇ ਸਭ ਤੋਂ ਵਧੀਆ ਲੀਡ ਨਾਲ ਜਿੱਤਾਂਗੇ। ਬਾਕੀ ਹਰ ਇੱਕ ਦਾ ਹਰ ਇੱਕ ਨੂੰ ਆਸ ਹੁੰਦੀ ਹੈ ਤੇ ਆਸ ਕੀ ਕਹਿੰਦੇ ਆ ਚਾਰ ਤਰੀਕ ਨੂੰ ਪਤਾ ਲੱਗ ਜਾਣਾ ਕਿ ਬਹੁਤ ਵਧੀਆ ਲੀਡ ਨਾਲ ਅਸੀਂ ਜਿੱਤਾਂਗੇ, ਇਹਦਾ ਦਾਅਵਾ ਕਰਦੇ।
ਹਾਂਜੀ, ਤੇ ਦੇਖੋ, ਜੋ ਮੇਰੇ ਭਤੀਜੇ ਨੇ ਤੁਹਾਨੂੰ ਦੱਸਿਆ ਕਿ ਸਾਡੇ ਕੰਮਾਂ ਦਾ ਮੁੱਲ ਸਾਨੂੰ ਮਿਲਣਾ, ਠੀਕ ਹੈ। ਇਹ ਵੋਟਾਂ ਮੈਂ ਤੁਹਾਨੂੰ ਦੱਸ ਰਿਹਾ ਨਾ, ਇਹ ਜਿਹੜੀ ਇਲੈਕਸ਼ਨ ਹੈ ਨਾ, ਲੋਕੀ ਇਹ ਨਹੀਂ ਕਹਿ ਰਹੇ ਕਿ ਇਹ ਐਮਪੀ ਦੀ ਇਲੈਕਸ਼ਨ ਹੈ।
ਇਹ ਤੇ ਚਾਰ ਨੂੰ ਪਤਾ ਲੱਗਿਆ ਨਾ।
ਉਹ ਅੱਜ ਵੀ ਇਹੋ ਹੀ ਸਮਝ ਰਹੇ ਨੇ ਕਿ ਇਹ ਐਮਸੀ ਦੀ ਇਲੈਕਸ਼ਨ ਹੈ ਤੇ ਬਬਲੂ ਨੂੰ ਵੋਟ ਪਾਣੀ। ਉਹਨਾਂ ਦੀ ਨਜ਼ਰ ਵਿੱਚ ਕੋਈ ਐਮਪੀ ਦੀ ਇਲੈਕਸ਼ਨ ਨਹੀਂ ਹੈ, ਉਹ ਬਬਲੂ ਨੂੰ ਵੋਟ ਪਾ ਰਹੇ ਨੇ, ਬਬਲੂ ਦੇ ਕੰਮਾਂ ਨੂੰ ਵੋਟ ਪਾ ਰਹੇ
ਕਹਿੰਦਾ ਵਾ ਵੀ ਨਾ ਸੁਖਜਿੰਦਰ ਰੰਧਾਵਾ ਤੇ ਨਾ ਸ਼ੈਰੀ ਕਲਸੀ।
ਨੇ। ਨਹੀਂ, ਵਾਰਡ ਦੀ ਵਾਰਡ ਦੀ ਵਾਰਡ ਦੀ ਹਾਂਜੀ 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 ਬਸ।
ਨਾ ਮੈਂ ਗੱਲ ਕਰਨ ਡਿਆ ਉਹੀ ਵਾ- ਤੁਹਾਡੇ ਵਾਰਡ ਦੀ ਹ- ਹਾਲਾਤ ਇਹ ਨੇ, ਸਿਚੁਏਸ਼ਨ ਤੁਹਾਡੇ ਮੁਤਾਬਕ ਕਿ ਉਹਨਾਂ ਲੋਕਾਂ ਨੇ ਇਹ ਨਹੀਂ ਵੇਖਿਆ ਸੁਖਜਿੰਦਰ ਰੰਧਾਵਾ ਕਾਂਗਰਸ ਵੱਲੋਂ ਆ, ਸ਼ੈਰੀ ਕਲਸੀ ਆਪ ਵੱਲੋਂ ਆ, ਚੀਮਾ ਜਿਹੜੇ ਨੇ ਉਹ ਅਕਾਲੀ ਦਲ ਵੱਲੋਂ ਨੇ ਤੇ ਜਿਹੜੇ ਬੱਬੂ ਜੀ ਨੇ ਉਹ ਭਾਜਪਾ- ਉਹਨਾਂ ਦਾ ਆ ਵੀ ਉਹਨਾਂ ਨੂੰ ਸੁਰੇਸ਼ ਬਬਲੂ ਦਿਸਦਾ।
ਹਾਂਜੀ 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 ਬਸ ਉਹਨਾਂ ਨੂੰ ਉਹੀ ਦਿਸ, ਕਿਉਂਕਿ ਉਹ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਹਰ ਟਾਈਮ ਤੇ ਉਹਨਾਂ ਨਾਲ ਖੜੇ ਨੇ ਤੇ ਲੋਕ ਹੀ ਸਾਡੇ ਨਾਲ ਖੜੇ ਨੇ।
ਇਹ ਸਨ ਜੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ, ਜਿਨ੍ਹਾਂ ਨੇ ਅ- ਵੱਖ-ਵੱਖ ਤਰ੍ਹਾਂ ਦੇ ਦਾਅਵੇ ਕੀਤੇ ਹਨ ਕਿ ਉਹ ਨਤੀਜੇ ਆਉਣਗੇ ਚਾਰ ਤਰੀਕ ਨੂੰ, ਉਹ ਉਹਨਾਂ ਦੇ ਪੱਖ 'ਚ ਹੋਣਗੇ ਤੇ ਸਾਰਿਆਂ ਲੀਡਰਾਂ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਦੀ ਪਾਰਟੀ ਹੀ ਜਾਂ ਉਹ ਹੀ ਜਿਹੜੇ ਨੇ ਵੱਧ ਤੋਂ ਵੱਧ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ। ਇਹ ਹੁਣ ਚਾਰ ਤਰੀਕ ਨੂੰ ਪਤਾ ਲੱਗੇਗਾ ਕਿ ਉਹ ਕਿਹੜੇ ਪਾਸੇ ਕਰਵਟ ਲੈਂਦਾ ਹੈ ਤੇ ਕੌਣ ਕਿਹੜੀ ਕਿੰਨੀ ਲੀਡ ਨਾਲ ਕਿਸੇ ਨੂੰ ਹਰਾਉਂਦਾ ਹੈ, ਇਹ ਚਾਰ ਤਰੀਕ ਨੂੰ ਪਤਾ ਲੱਗੇਗਾ। ਚਾਰ ਤਰੀਕ ਦਾ ਇੰਤਜ਼ਾਰ ਕਰਦਾ।